ਹਾਂਜੀ, ਕੀ ਨਾਮ ਹੈ ਜੀ? ਕੀ ਕਹਿਣਾ ਚਾਹੁੰਦੇ ਹੋ ਅੱਜ ਮਸ਼ੀਨਾਂ ਵੰਡੀਆਂ ਗਈਆਂ ਕੰਨਾਂ
ਮੇਰਾ ਨਾਮ ਫਾਤਿਮਾ ਜੀ, ਮੇਰਾ ਪਿੰਡ ਬੁੱਚੋ ਕਲਾਂ ਹੈ। ਤੇ ਇਹ ਜੀ ਮਸ਼ੀਨਾਂ ਆਪਣੇ ਜਿਹੜੇ ਬਜ਼ੁਰਗਾਂ ਦਾ ਸੱਠ ਸਾਲ ਦੀ ਉਮਰ ਆ ਹਨਾ, ਉਹਨਾਂ ਨੂੰ ਮਿਲਦਾ। ਜਿਹੜੇ ਵੀ ਘੱਟ ਗਿਣਤੀ ਦੇ ਵਿੱਚ ਲੋਕ ਆਉਂਦੇ ਆ, ਗਰੀਬ ਪਰਿਵਾਰ ਨਾਲ ਸੰਬੰਧ ਰੱਖਦੇ ਆ, ਉਹਨਾਂ ਨੂੰ ਇਹ ਚੀਜ਼ਾਂ ਦਾ ਬਹੁਤ ਲਾਭ ਮਿਲਦਾ ਵਾ। ਕਿਉਂਕਿ ਕੋਈ ਵਾਰ ਕਈ ਵਾਰ ਕੋਈ ਇਹੋ ਜਿਹੇ ਵਰਗ ਦੇ ਲੋਕ ਹੁੰਦੇ ਜਿਹੜੇ ਇਹ ਚੀਜ਼ ਨਹੀਂ ਖਰੀਦ ਸਕਦੇ ਹਨਾ, ਤਾਂ ਉਹਨਾਂ ਨੂੰ ਇਹ ਚੀਜ਼ ਤੋਂ ਬਹੁਤ ਵਧੀਆ ਸਹਾਇਤਾ ਮਿਲਦੀ ਆ। ਅਸੀਂ ਆਪਦੇ ਪਿੰਡ ਚੋਂ ਅਲੱਗ ਅਲੱਗ ਪਿੰਡਾਂ ਦੇ ਵਿੱਚੋਂ ਮੈਂਬਰ ਲੈ ਕੇ ਆਉਣੇ ਆ ਹਨਾ, ਸਾਰੇ ਜਾਣੇ ਵੀ ਬਹੁਤ ਖੁਸ਼ ਹੁੰਦੇ ਹੈਗਾ। ਧੰਨਵਾਦ ਜੀ ਸਰਕਾਰ ਦਾ, ਜਾਂ ਜਿਹੜੇ ਬੈਠੇ ਆ ਹਨਾ, ਸਾਨੂੰ ਜਿਹੜੇ ਇਹ ਚੀਜ਼ਾਂ ਦਿੰਦੇ ਹੈਗਾ, ਤੇ ਧੰਨਵਾਦ ਜੀ ਬਹੁਤ ਬਹੁਤ।
ਕੀ ਕੀ ਪ੍ਰੋਵਾਈਡ ਕਰਵਾਇਆ ਹੈ?
ਅਸੀਂ ਜੀ ਇਹਦੇ ਵਿੱਚ ਵੀਲ ਚੇਅਰ ਹੁੰਦੀ ਆ ਜੀ, ਇੱਕ ਗੋਡਿਆਂ ਵਾਲੀ ਅ, ਹੁੰਦੇ ਆ ਜੀ, ਇੱਕ ਢੂਈ ਵਾਲੀ ਹੁੰਦੀ ਆ, ਇੱਕ ਸਟਿੱਕ ਹੁੰਦੀ ਆ ਜੀ, ਜਾਂ ਕਿਸੇ ਨੂੰ ਲੈਟਰਿਨ ਬਾਥਰੂਮ ਬੈਠਣ ਦੀ ਤਕਲੀਫ ਹੁੰਦੀ ਆ, ਉਹ ਸੀਟ ਮਿਲਦੀ ਆ ਜੀ ਬਜ਼ੁਰਗਾਂ ਨੂੰ। ਅੱਜ ਜੀ ਕੰਨਾਂ ਵਾਲੀਆਂ ਮਸ਼ੀਨਾਂ ਦਾ ਕੈਂਪ ਲੱਗਿਆ ਤਾਂ ਉਹ ਮਸ਼ੀਨਾਂ ਮਿਲਦੀਆਂ ਜੀ ਬਜ਼ੁਰਗਾਂ ਨੂੰ।
ਹੁਣ ਤੱਕ ਤੁਸੀਂ ਕਿੰਨੇ ਜਾਗਰੂਕ ਕੈਂਪ ਲਾ ਚੁੱਕੇ ਹੋ?
ਅਸੀਂ ਜੀ ਆਪਦੇ ਪਿੰਡ ਦੇ ਵਿੱਚ ਹੀ ਜੀ ਪੰਜ ਵਾਰੀ ਕੈਂਪ ਲਾ ਚੁੱਕੇ ਆ ਜੀ। ਮ- ਘੱਟ ਤੋਂ ਘੱਟ ਅਸੀਂ ਜੀ ਅੱਸੀ ਲੋਕਾਂ ਨੂੰ ਦਵਾ ਚੁੱਕੇ ਹਾਂ ਜੀ ਆਪਦੇ ਪਿੰਡ ਦੇ ਵਿੱਚ ਹੀ, ਤੇ ਹੁਣ ਵੀ ਜਾਰੀ ਜੀ। ਅੱਜ ਸਾਡੇ ਪਿੰਡ ਦੇ, ਕੱਲ੍ਹ ਨੂੰ ਅਸੀਂ ਫੇਰ ਲੈ ਕੇ ਆਉਣਾ ਜੀ ਬਜ਼ੁਰਗਾਂ ਨੂੰ।
ਜਿਹੜੇ ਬਜ਼ੁਰਗਾਂ ਨੂੰ ਨਹੀਂ ਪਤਾ, ਉਹਨਾਂ ਨੂੰ ਕੀ ਅਪੀਲ ਕਰੋਗੇ?
ਉਹਨਾਂ ਨੂੰ ਕਵਾਂਗੇ ਜੀ ਵੀ ਆਪਦਾ ਆ ਕੇ ਬੈਨੀਫਿਟ ਲਓ, ਜਿਹੜਾ ਆਪਾਂ ਨੂੰ ਸਰਕਾਰ ਸਹੂਲਤ ਦਿੰਦੀ ਆ ਹਨਾ। ਕਈ ਵਾਰ ਨਹੀਂ ਜਿਹੜਾ ਬੰਦਾ ਲੈ ਸਕਦਾ, ਉਹ ਤਾਂ ਇਹ ਚੀਜ਼ ਦੀ ਸਹੂਲਤ ਲਵੇ ਹੀ ਲਵੇ ਜੀ।
ਸਰ, ਮੇਰਾ ਨਾਮ ਹੈ ਲਕਸ਼ ਸਿੰਗਲਾ, ਮੈਂ ਇੱਥੇ ਏ ਡੀ ਪੀ ਲੱਗਿਆ, ਠੀਕ ਹੈ। ਸਾਡੇ ਡਾਕਟਰ ਸਾਹਿਬ ਹੁਣੇ ਗਏ ਇਹਨਾਂ ਦੇ ਸਾਰਿਆਂ ਦੀ ਚੈਕਿੰਗ ਵਗੈਰਾ ਕਰਕੇ ਕੰਨਾਂ ਦੀ। ਅਸੀਂ ਹੁਣ ਤੱਕ ਇੱਕ ਸੌ ਤੀਹ ਮਸ਼ੀਨਾਂ ਵੰਡ ਚੁੱਕੇ ਹਾਂ, ਜਿਹਦੇ ਵਿੱਚ ਸਟਿੱਕ, ਗੋਡੇ ਵਾਲਾ, ਕਮਰ ਦੀ ਬੈਲਟ ਆਦਿ, ਬੈਠਣ ਵਾਲੀ ਸਟਿੱਕ ਆਦਿ ਅਸੀਂ ਦਿੱਤੀ ਇਹਨਾਂ ਨੂੰ ਮਸ਼ੀਨਾਂ ਦੇ ਨਾਲ, ਤਿੰਨਾਂ ਚੀਜ਼ਾਂ ਦੀ ਇਹਨਾਂ ਨੂੰ ਸ- ਸਹੂਲਤ ਸੀ।
ਉਹ ਹੋਰ ਕੀ ਕੀ ਪ੍ਰੋਵਾਈਡ ਕਰਵਾਇਆ ਗਿਆ?
ਸਾਡੇ ਵੱਲੋਂ ਬੈਟਰੀ ਵਾਲੀ ਸਕੂਟਰੀ, ਹੱਥ ਵਾਲੀ ਟਰਾਈਸਾਈਕਲ, ਸਾਰਾ ਕੁਝ ਜਿਹੜੇ ਅੰਗਹੀਣ ਵਿਅਕਤੀ ਨੂੰ ਮਿਲਦਾ, ਨੜਿੰਨਵੇਂ ਪਰਸੈਂਟ ਸਾਰਾ ਕੁਝ ਪ੍ਰੋਵਾਈਡ ਕਰਵਾਇਆ ਜਾਂਦਾ ਹੈ।
ਹੋਰ ਹੋਰ ਕੀ ਕਹਿਣਾ ਚਾਹੋਗੇ? ਕਿਹੜੇ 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 ਪਿੰਡਾਂ ਦੇ, ਕੋਈ ਸੀਮੇ ਸੀਮਾ ਰੱਖੀ ਹੈ ਕਿ ਇਹ ਆ ਆ ਸਕਦੇ ਪੰਜਾਬ, ਹਰਿਆਣਾ ਜਾਂ ਕੋਈ ਵੀ ਆ ਸਕਦੇ?
ਸਾਡੇ ਕੋਲ ਕੋਈ ਸੀਮਾ ਨਹੀਂ ਰੱਖੀ ਗਈ ਇਹਦੇ ਵਿੱਚ। ਆਲ ਓਵਰ ਇੰਡੀਆ ਤੋਂ ਜਿੱਥੋਂ ਵੀ ਬੰਦਾ ਆ ਸਕਦਾ, ਜਿਵੇਂ ਸਾਡੇ ਕੋਲ ਸਿਰਸਾ, ਮਾਨਸਾ, ਬਰਨਾਲਾ, ਇੱਧਰੋਂ ਮੁਕਤਸਰ, ਫਰੀਦਕੋਟ ਜਾਂ ਕੋਟਕਪੂਰਾ, ਠੀਕ ਹੈ, ਮਲੋਟ, ਬਾਦਲ, ਡੱਬਵਾਲੀ ਦੇ ਸਾਰਿਆਂ ਤੋਂ ਸਾਡੇ ਕੋਲ ਬੰਦੇ ਆ ਰਹੇ ਹਨ। ਸਾਡੇ ਕੋਲ ਕੋਈ ਸੀਮਾ ਨਹੀਂ ਹੈ, ਮਤਲਬ ਅਸੀਂ ਕਿਸੇ ਨੂੰ ਮਨਾ ਨਹੀਂ ਕਰਦੇ। ਉਹਨਾਂ ਕੋਲ ਡਾਕੂਮੈਂਟੇਸ਼ਨ ਪੂਰੀ ਹੋਣੀ ਚਾਹੀਦੀ ਹੈ, ਜਿਸ ਵਿੱਚ ਇੱਕ ਆਧਾਰ ਕਾਰਡ, ਸੱਠ ਸਾਲ ਤੋਂ ਉੱਪਰ ਹੈ ਜਿਨ੍ਹਾਂ ਦੀ ਉਮਰ, ਉਹਨਾਂ ਲਈ ਇੱਕ ਆਧਾਰ ਕਾਰਡ ਤੇ ਇੱਕ ਆਮਦਨ ਸਰਟੀਫਿਕੇਟ, ਤੇ ਉਹਨਾਂ ਉਹਨਾਂ ਵੱਲੋਂ ਵੀ ਹੋਰ ਕੋਈ ਸਮਾਨ ਤਿੰਨ ਸਾਲ ਕੋਈ ਸਮਾਨ ਨਾ ਲਿੱਤਾ ਹੋਵੇ ਉਹਨਾਂ ਨੇ ਕਿਸੇ ਵੀ ਸੰਸਥਾ ਲਿਮਕੋ ਦੁਆਰਾ ਕਿਸੇ ਨੇ ਵੀ।
ਹਜੇ ਕੁਝ ਲੋਕ ਐਸੇ ਵੀ ਨੇ ਜਿਨ੍ਹਾਂ ਨੂੰ ਇਸ ਸਕੀਮ ਬਾਰੇ ਪਤਾ ਨਹੀਂ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਵੀਰੇ, ਇਹ ਸਹੂਲਤਾਂ ਤੁਹਾਡੀ ਭਲਾਈ ਲਈ ਹੈ, ਜਿਵੇਂ ਕਿ ਅਸੀਂ ਸਾਡੇ ਸਮਾਜ ਸੇਵੀ ਹੈ, ਜਾ ਕੇ ਪਿੰਡਾਂ ਪਿੰਡਾਂ 'ਚ ਅਵਗਤ ਕਰਾਉਂਦੇ ਹਨ ਅਵਗਤ ਕਰਾਉਂਦੇ ਹਨ ਉਹ ਪਿੰਡਾਂ 'ਚ, ਉੱਥੋਂ ਪੇਸ਼ੈਂਟ ਵੀ ਲੈ ਕੇ ਆਉਂਦੇ ਹਨ ਸਾਡੇ ਕੋਲ, ਜਿਵੇਂ ਕਿ ਰੁਪਿੰਦਰ ਬਾਬਾ ਆ ਗਏ ਜਾਂ ਅ, ਹੋਰ ਮੈਮ ਖਾਨ ਆ ਗਿਆ, ਗੁਰਦੀਪ ਖਾਨ ਵਗੈਰਾ ਸਾਡੇ ਕੋਲ ਪੇਸ਼ੈਂਟ ਭੇਜਦੇ ਹਨ। ਮਤਲਬ ਉਹ ਜਾ ਹਰ ਇੱਕ ਪਿੰਡ 'ਚ ਜਾ ਕੇ ਅਵਗਤ ਕਰਾਉਂਦੇ ਹਨ।